ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਕਹਾਣੀਆਂ ਨੂੰ ਤੁਸੀਂ ਵਧੀਆ ਪਿਆਰ ਦੇ ਰਹੇ ਹੋ, ਪਰ ਜਿਸ ਹਿਸਾਬ ਨਾਲ ਵਿਊ ਹੁੰਦੇ ਆ, ਲਾਈਕ ਤੇ ਕਮੈਂਟ ਤੁਹਾਡੇ ਬਹੁਤ ਘੱਟ ਹੁੰਦੇ ਆ। ਤੁਸੀਂ ਇਹ ਜ਼ਰੂਰ ਦੱਸਿਆ ਕਰੋ ਕਿ ਤੁਸੀਂ ਕਿਹੜੀ ਜਗ੍ਹਾ ਤੋਂ ਸਾਡੀ ਕਹਾਣੀ ਨੂੰ ਸੁਣ ਰਹੇ ਹੋ। ਤੁਸੀਂ ਆਪਣਾ ਨਾਮ ਤੇ ਪਿੰਡ ਦਾ ਨਾਮ ਜ਼ਰੂਰ ਦੱਸਿਆ ਕਰੋ, ਨਾਮ ਨਾਲ ਜ਼ਿਲ੍ਹੇ ਦਾ ਨਾਮ ਵੀ ਜ਼ਰੂਰ ਪਾਇਆ ਕਰੋ। ਜੇ ਤੁਸੀਂ ਹੋਰ ਕਮੈਂਟ ਨਹੀਂ ਕਰਨਾ ਹੁੰਦਾ ਤਾਂ ਆਪਣੇ ਪਿੰਡ ਦਾ ਨਾਮ ਜ਼ਰੂਰ ਦੱਸ ਦਿਆ ਕਰੋ, ਫਿਰ ਪਤਾ ਲੱਗਦਾ ਰਹਿੰਦਾ ਕਿ ਸਾਡੇ ਨਾਲ ਕਿਹੜੇ-ਕਿਹੜੇ ਏਰੀਏ ਦੇ ਲੋਕ ਆ ਜਿਹੜੇ ਜੁੜੇ ਹੋਏ ਆ। ਬਾਕੀ ਜੇ ਕਹਾਣੀ ਦੇ ਵਿੱਚ ਤੁਹਾਨੂੰ ਕੋਈ ਕਮੀ ਲੱਗਦੀ ਹੁੰਦੀ ਆ ਤਾਂ ਤੁਸੀਂ ਬੇਝਿਜਕ ਕਹਿ ਸਕਦੇ ਹੋ। ਤੇ ਜੇ ਤੁਹਾਡੇ ਆਸ-ਪਾਸ ਕੋਈ ਇੱਦਾਂ ਦੀ ਗੱਲ ਵਾਪਰੀ ਆ, ਕਹਾਣੀ ਵਾਪਰੀ ਆ, ਜਿਹਦੇ ਤੋਂ ਕੋਈ ਵਧੀਆ ਸਿੱਖਿਆ ਮਿਲਦੀ ਆ, ਸਮਾਜ ਨੂੰ ਸੇਧ ਮਿਲਦੀ ਆ, ਤਾਂ ਤੁਸੀਂ ਉਹ ਵੀ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਕਮੈਂਟ ਬਾਕਸ ਦੇ ਵਿੱਚ ਤੁਸੀਂ ਲਿਖ ਸਕਦੇ ਹੋ ਤੇ ਜੇ ਤੁਸੀਂ ਫੋਨ ਤੇ ਦੱਸਣੀ ਹੋਵੇ ਤਾਂ ਅਸੀਂ ਤੁਹਾਨੂੰ ਫੋਨ ਨੰਬਰ ਵੀ ਦੇ ਦਿਆਂਗੇ। ਆਪਣੀ ਅੱਜ ਦੀ ਕਹਾਣੀ ਮੁੰਬਈ ਦਾ ਇੱਕ ਭੀੜ ਭਾੜ ਭਰਿਆ ਇਲਾਕਾ ਗਾ, ਜਿੱਥੇ ਕਿ ਦਿਨ ਵੇਲੇ ਬਹੁਤ ਜ਼ਿਆਦਾ ਭੀੜ ਰਹਿੰਦੀ ਆ। ਵੈਸੇ ਤਾਂ ਮੁੰਬਈ ਦੀਆਂ ਸੜਕਾਂ 'ਤੇ ਕਦੇ ਦਿਨ ਹੁੰਦਾ ਹੀ ਨਹੀਂ, ਪਰ ਰਾਤ ਦੇ ਆਖਰੀ ਪਹਿਰ 1-2 ਵਜੇ ਤੋਂ ਬਾਅਦ ਮੁੰਬਈ ਦੀਆਂ ਸੜਕਾਂ ਜਿਹੜੀਆਂ ਉਹ ਥੋੜ੍ਹੀਆਂ ਸੁੰਨੀਆਂ ਹੋ ਜਾਂਦੀਆਂ, ਕਿਉਂਕਿ ਲੇਟ ਨਾਈਟ ਕੰਮ ਕਰਕੇ ਲੋਕ ਆਪਣੇ ਘਰਾਂ ਦੇ ਵਿੱਚ ਜਾ ਕੇ ਸੌਂ ਜਾਂਦੇ ਆ। ਵੱਡੇ ਮਹਾਨਗਰਾਂ ਦੇ ਵਿੱਚ, ਵੱਡੇ ਸ਼ਹਿਰਾਂ ਦੇ ਵਿੱਚ ਦੇਰ ਰਾਤ ਤੱਕ ਲੋਕ ਕੰਮ ਕਰਦੇ ਆ ਤੇ ਸਵੇਰੇ ਵੀ ਉਹ ਬਹੁਤ ਦੇਰ ਨਾਲ ਉੱਠਦੇ ਆ। ਮੁੰਬਈ ਦੇ ਵਿੱਚ ਇੱਕ ਟੈਕਸੀ ਡਰਾਈਵਰ ਆ ਜਿਹੜਾ, ਉਹ ਆਪਣੇ ਘਰ ਨੂੰ ਜਾ ਰਿਹਾ ਹੁੰਦਾ, ਪਰ ਰਸਤੇ ਦੇ ਵਿੱਚ ਮੀਂਹ ਇੰਨਾ ਆ ਜਾਂਦਾ, ਉਹਨੂੰ ਇਹ ਲੱਗਦਾ ਵੀ ਮੇਰੇ ਤੋਂ ਘਰ ਪਹੁੰਚਿਆ ਨਹੀਂ ਜਾਣਾ। ਉਹ ਆਪਣੀ ਗੱਡੀ ਆ ਜਿਹੜੀ ਟੈਕਸੀ ਆ, ਉਹਨੂੰ ਨਾ ਇੱਕ ਪੁਲ ਦੇ ਹੇਠਾਂ ਲਾ ਲੈਂਦਾ, ਜਿਵੇਂ ਵੱਡੇ ਵੱਡੇ ਪੁਲ ਬਣੇ ਹੁੰਦੇ ਆ, ਸੜਕਾਂ ਜਾਂਦੀਆਂ ਨੇ, ਤੇ ਉੱਥੇ ਗੱਡੀ ਖੜ੍ਹੀ ਕਰਕੇ ਉਹਨੂੰ ਲੱਗਦਾ ਵੀ ਹੁਣ ਮੈਨੂੰ ਗੱਡੀ 'ਚ ਹੀ ਸੌਂ ਜਾਣਾ ਚਾਹੀਦਾ। ਉਹ ਗੱਡੀ ਦੇ ਵਿੱਚ ਹੀ ਸੌਣ ਦੀ ਕੋਸ਼ਿਸ਼ ਕਰਦਾ, ਤਾਂ ਇੰਨੇ ਨੂੰ ਉਹਦੀ ਗੱਡੀ ਨੌਕ ਹੁੰਦੀ ਆ ਤੇ ਉਹ ਵੇਖਦਾ ਉੱਠ ਕੇ, ਪਿਛਲੀ ਸੀਟ 'ਤੇ ਉਹ ਪਿਆ ਹੁੰਦਾ। ਜਦੋਂ ਉਹ ਵੇਖਦਾ, ਮੀਂਹ ਇੰਨਾ ਪੈ ਰਿਹਾ ਸੀ, ਭਾਵੇਂ ਪੁਲ ਦੇ ਥੱਲੇ ਸੀ ਗੱਡੀ, ਪਰ ਫਿਰ ਵੀ ਬਾਛੜ ਆ ਰਹੀ ਸੀ, ਉਹਨੂੰ ਕੁਛ ਦਿਖਾਈ ਨਹੀਂ ਦਿੰਦਾ। ਉਹ ਚੰਗੀ ਤਰ੍ਹਾਂ ਵੇਖਦਾ ਸ਼ੀਸ਼ੇ ਨੇੜੇ ਹੋ ਕੇ, ਤਾਂ ਇੱਕ ਮੁਟਿਆਰ ਜਵਾਨ ਕੁੜੀ ਜਿਹੜੀ ਕਿ ਬਹੁਤ ਘਬਰਾਈ ਹੁੰਦੀ ਆ, ਉਹ ਖੜ੍ਹੀ ਹੁੰਦੀ ਆ। ਉਹ ਸ਼ੀਸ਼ਾ ਨੀਵਾਂ ਕਰਦਾ ਤੇ ਉਹਨੂੰ ਕਹਿੰਦਾ, "ਹਾਂਜੀ।" ਉਹ ਕਹਿੰਦੀ ਵੀ ਵੀਰੇ, ਮੈਂ ਬਹੁਤ ਵੱਡੀ ਮੁਸੀਬਤ ਦੇ ਵਿੱਚ ਫਸ ਚੁੱਕੀ ਹਾਂ, ਪਲੀਜ਼ ਮੈਨੂੰ ਬਚਾ ਲਓ। ਚਲੋ ਟੈਕਸੀ ਡਰਾਈਵਰ ਆ ਜਿਹੜਾ ਉਹ ਥੋੜ੍ਹਾ ਘਬਰਾ ਜੇ ਜਾਂਦਾ, ਉਹ ਡੌਰ ਭੌਰ ਹੋਇਆ ਕੁੜੀ ਵੱਲ ਵੇਖਦਾ। ਕਹਿੰਦੀ ਵੀ ਮੈਨੂੰ ਤੁਹਾਡੀ ਮਦਦ ਦੀ ਲੋੜ ਆ, ਮੈਨੂੰ ਤੁਸੀਂ ਟੈਕਸੀ 'ਚ ਬਿਠਾ ਲਓ। ਉਹ ਟੈਕਸੀ ਡਰਾਈਵਰ ਜਿਹਦਾ ਨਾਮ ਸੋਨੂ ਹੁੰਦਾ, ਉਹ ਸੋਚਦਾ ਵੀ ਕੀ ਪਤਾ ਅੱਜ ਕੱਲ੍ਹ ਹੈ ਨਾ ਕੁੜੀਆਂ ਵੀ ਧੋਖੇਬਾਜ਼ ਹੁੰਦੀਆਂ, ਵੀ ਕਿਤੇ ਹੋਰ ਨਾ ਮੈਨੂੰ ਕਿਸੇ ਚੱਕਰ 'ਚ ਫਸਾ ਲਏ, ਵੀ ਮੈਨੂੰ ਇਹਨੂੰ ਗੱਡੀ 'ਚ ਬਿਠਾਉਣਾ ਚਾਹੀਦਾ ਕਿ ਨਹੀਂ।
ਉਹ ਸੋਚਦਾ ਤੇ ਉਹ ਕੁੜੀ ਕਹਿੰਦੀ ਵੀ ਪਲੀਜ਼ ਵੀਰੇ, ਖਿੜਕੀ ਖੋਲ੍ਹ ਦਿਓ ਤੇ ਮੈਨੂੰ ਗੱਡੀ 'ਚ ਬਿਠਾ ਲਓ। ਚਲੋ ਕੀ ਕਰਦਾ, ਉਹ ਗੱਡੀ 'ਚੋਂ ਉਤਰਦਾ, ਆਪ ਤਾਂ ਉਹ ਅਗਲੀ ਸੀਟ 'ਤੇ ਆ ਜਾਂਦਾ ਤੇ ਫਿਰ ਉਹਨੂੰ ਇਹ ਲੱਗਦਾ ਵੀ ਕੁੜੀ ਸੱਚੀ ਆ, ਕੁੜੀ ਦੇ ਕੱਪੜੇ ਭਿੱਜੇ ਹੋਏ ਹੁੰਦੇ ਆ। ਚਲੋ ਉਹ ਖਿੜਕੀ ਖੋਲ੍ਹ ਦਿੰਦਾ ਤੇ ਕੁੜੀ ਆ ਜਿਹੜੀ ਉਹ ਗੱਡੀ ਦੇ ਵਿੱਚ ਬਹਿ ਜਾਂਦੀ ਆ ਤੇ ਗੱਡੀ ਦੇ ਵਿੱਚ ਬਹਿੰਦਿਆਂ ਹੀ ਉਹ ਕੁੜੀ ਬੇਹੋਸ਼ ਹੋ ਜਾਂਦੀ ਆ ਤੇ ਸੋਨੂੰ ਹੋਰ ਵੀ ਡਰ ਜਾਂਦਾ। ਕੌਣ ਸੀ ਉਹ ਕੁੜੀ ਤੇ ਇੰਨੀ ਰਾਤ ਨੂੰ ਮੀਂਹ ਦੇ ਵਿੱਚ ਭਿੱਜੀ ਹੋਈ ਉਹ ਇਹ ਤੋਂ ਮਦਦ ਕਿਉਂ ਮੰਗ ਰਹੀ ਸੀ? ਇਸ ਕਹਾਣੀ ਨੂੰ ਪੂਰਾ ਜਾਣਨ ਲਈ ਤੁਸੀਂ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਿਓ। ਇਹਨੂੰ ਜਾਣਨ ਲਈ ਆਪਾਂ ਨੂੰ ਥੋੜ੍ਹਾ ਪਿੱਛੇ ਜਾਣਾ ਪਊਗਾ। ਮੁੰਬਈ ਦੇ ਇੱਕ ਝੁੱਗੀ ਝੌਂਪੜੀ ਵਾਲੇ ਇਲਾਕੇ 'ਚ ਨਾ ਇੱਕ ਪਰਿਵਾਰ ਰਹਿੰਦਾ ਗਾ। ਉਸ ਪਰਿਵਾਰ ਦੇ ਵਿੱਚ ਪਤੀ ਪਤਨੀ ਆ ਤੇ ਉਹਨਾਂ ਦੇ ਦੋ ਬੱਚੇ ਆ। ਜਿਹੜਾ ਪਰਿਵਾਰ ਦਾ ਮੁਖੀ ਆ, ਜਿਹਦਾ ਨਾਮ ਗੁਰਦੇਵ ਆ, ਗੁਰਦੇਵ ਟੈਕਸੀ ਚਲਾ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦਾ। ਟੈਕਸੀ ਚਲਾ ਕੇ ਹੀ ਉਹ ਆਪਣੇ ਬੱਚਿਆਂ ਨੂੰ ਪੜ੍ਹਾਉਂਦਾ, ਭਾਵੇਂ ਕਿ ਉਹ ਗਰੀਬੀ ਦੇ ਵਿੱਚ ਦਿਨ ਕੱਟ ਰਹੇ ਆ, ਪਰ ਉਹ ਆਪਣੇ ਦੋਨਾਂ ਬੱਚਿਆਂ ਨੂੰ ਵਧੀਆ ਪੜ੍ਹਾਉਂਦਾ। ਚਲੋ ਦੋਨੋਂ ਬੱਚੇ ਪੜ੍ਹ ਜਾਂਦੇ ਆ, ਵੱਡੇ ਹੁੰਦੇ ਆ ਤੇ ਅਚਾਨਕ ਗੁਰਦੇਵ ਦੀ ਮੌਤ ਹੋ ਜਾਂਦੀ ਆ। ਤੇ ਮੁੰਡਾ ਜਿਹੜਾ ਗੁਰਦੇਵ ਦਾ, ਉਹਦਾ ਨਾਮ ਸੋਨੂ ਆ ਤੇ ਕੁੜੀ ਦਾ ਨਾਮ ਸੀਮਾ ਹੁੰਦਾ। ਤੇ ਉਹਦੇ ਘਰ ਵਾਲੀ ਆ ਜਿਹੜੀ ਉਹ ਬਿਲਕੁਲ ਇਕੱਲੀ ਰਹਿ ਜਾਂਦੀ ਆ। ਭਾਵੇਂ ਉਹਦੇ ਬੱਚੇ ਵੱਡੇ ਹੋ ਗਏ ਸੀ, ਪਰ ਇਸ ਉਮਰ ਦੇ ਵਿੱਚ ਪਤੀ ਦਾ ਵਿਛੋੜਾ ਹੈ ਨਾ, ਉਹਦੀ ਪਤਨੀ ਸਦਮੇ 'ਚ ਚਲੀ ਜਾਂਦੀ ਆ। 3 ਮਹੀਨਿਆਂ ਬਾਅਦ ਹੀ ਗੁਰਦੇਵ ਦੀ ਪਤਨੀ ਦੀ ਵੀ ਮੌਤ ਹੋ ਜਾਂਦੀ ਆ ਤੇ ਰਹਿ ਜਾਂਦੇ ਆ ਸੋਨੂ ਤੇ ਸੀਮਾ ਇਕੱਲੇ। ਸੀਮਾ ਵੱਡੀ ਹੁੰਦੀ ਆ, ਸੋਨੂ ਛੋਟਾ ਹੁੰਦਾ। ਗੁਰਦੇਵ ਦੀ ਮੌਤ ਤੋਂ ਬਾਅਦ ਸੋਨੂ ਆਪਣੇ ਪਿਤਾ ਦੀ ਟੈਕਸੀ ਚਲਾਉਣਾ ਸ਼ੁਰੂ ਕਰ ਦਿੰਦਾ। ਪਲੱਸ 2 ਉਹਨੇ ਕਰ ਲਈ ਸੀ, ਪੜ੍ਹਾਈ ਦੇ ਵਿੱਚ ਹੁਸ਼ਿਆਰ ਸੀ, ਪਰ ਉਹ ਸੋਚਦਾ ਵੀ ਹੁਣ ਮੇਰੀ ਭੈਣ ਦੀ ਜ਼ਿੰਮੇਵਾਰੀ ਵੀ ਮੇਰੇ 'ਤੇ ਆ, ਇਹਦਾ ਵਿਆਹ ਵੀ ਕਰਨਾ ਤੇ ਵੀ ਮੈਨੂੰ ਕਮਾਉਣਾ ਪਊਗਾ। ਇਸ ਲਈ ਉਹ ਆਪਣੇ ਪਾਪਾ ਦੀ ਟੈਕਸੀ ਚਲਾਉਣਾ ਸ਼ੁਰੂ ਕਰ ਦਿੰਦਾ। ਟੈਕਸੀ ਚਲਾ ਕੇ 2-1.5 ਸਾਲ ਦੇ ਵਿੱਚ ਉਹ ਥੋੜ੍ਹੇ ਜਿਹੇ ਪੈਸੇ ਜੋੜ ਲੈਂਦਾ ਤੇ ਫਿਰ ਉਹ ਆਪਣੀ ਭੈਣ ਵਾਸਤੇ ਇੱਕ ਮੁੰਡਾ ਵੇਖਦਾ, ਆਪਦੀ ਭੈਣ ਦਾ ਵਿਆਹ ਕਰਦਾ। ਚਲੋ ਜਿਹੋ ਜਿਹਾ ਉਹਦਾ ਆਪਦਾ ਪਰਿਵਾਰ ਸੀ, ਉਦੋਂ ਥੋੜ੍ਹਾ ਜਿਹਾ ਵਧੀਆ ਮੁੰਡਾ ਵੇਖ ਲੈਂਦਾ ਤੇ ਮੁੰਡਾ ਜਿਹੜਾ ਉਹ ਪ੍ਰਾਈਵੇਟ ਨੌਕਰੀ ਕਰਦਾ ਹੁੰਦਾ ਤੇ ਸੀਮਾ ਪੜ੍ਹਾਈ ਦੇ ਵਿੱਚ ਹੁਸ਼ਿਆਰ ਹੋਣ ਕਰਕੇ ਉਸ ਤੋਂ ਬਾਅਦ ਉਹਦੇ ਘਰ ਵਾਲਾ ਉਹਨੂੰ ਅੱਗੇ ਪੜ੍ਹਾ ਲੈਂਦਾ ਤੇ ਚਲੋ ਉਹਦੀ ਗ੍ਰੈਜੂਏਸ਼ਨ ਆ ਜਿਹੜੀ ਉਹ ਕੰਪਲੀਟ ਹੋ ਜਾਂਦੀ ਆ। ਤੇ ਇੱਧਰ ਸੋਨੂ ਨੂੰ ਹੁੰਦਾ ਮੈਂ ਗ੍ਰੈਜੂਏਸ਼ਨ ਕਰਾਂ, ਪਰ ਸਾਰਾ ਦਿਨ ਟੈਕਸੀ ਚਲਾ ਚਲਾ ਕੇ ਉਹ ਇੰਨਾ ਥੱਕ ਜਾਂਦਾ ਵੀ ਉਹਦੇ ਕੋਲੇ ਪੜ੍ਹਨ ਦਾ ਸਮਾਂ ਨਹੀਂ ਹੁੰਦਾ। ਵੈਸੇ ਵੀ ਆਪਣੇ ਮਾਤਾ ਪਿਤਾ ਦੇ ਜਾਣ ਤੋਂ ਬਾਅਦ ਉਹ ਇਕੱਲਾ ਰਹਿ ਗਿਆ ਸੀ ਤੇ ਭੈਣ ਦਾ ਵਿਆਹ ਕਰਤਾ ਸੀ, ਉਦਾਸ ਰਹਿੰਦਾ ਸੀ ਉਹ। ਇਸ ਕਰਕੇ ਉਹ ਦੇਰ ਰਾਤ ਤੱਕ ਟੈਕਸੀ ਚਲਾਉਂਦਾ ਰਹਿੰਦਾ, ਉਹ ਰੈਸਟ ਘੱਟ ਕਰਦਾ ਤੇ ਕਮਾਈ ਵੱਧ ਕਰਦਾ ਸੀ। ਉਹਦੀ ਭੈਣ ਜਦੋਂ ਵੀ ਸਹੁਰੇ ਘਰ ਤੋਂ ਆਉਂਦੀ, ਉਹਦੇ ਘਰ ਦੀ ਸਫਾਈ ਵਗੈਰਾ ਕਰ ਜਾਂਦੀ, ਉਹਦੇ ਕੱਪੜੇ ਵਗੈਰਾ ਧੋ ਜਾਂਦੀ ਤੇ ਉਹ ਬਸ ਸਾਰਾ ਦਿਨ ਟੈਕਸੀ ਚਲਾਉਂਦਾ ਰਹਿੰਦਾ। ਇਸੇ ਤਰ੍ਹਾਂ ਟੈਕਸੀ ਚਲਾਉਂਦਿਆਂ ਕਦੇ ਉਹਨੂੰ ਰਾਤ ਦੇ 12 ਵੱਜ ਜਾਂਦੇ, 1 ਵੱਜ ਜਾਂਦੇ, ਕਦੇ ਕਦੇ ਤਾਂ ਉਹ ਸਾਰੀ ਰਾਤ ਹੀ ਟੈਕਸੀ ਚਲਾਉਂਦੇ ਕੱਢ ਦਿੰਦਾ ਸੀ, ਜੇ ਉਹਨੂੰ ਵਧੀਆ ਸਵਾਰੀ ਮਿਲ ਜਾਂਦੀ ਸੀ। ਉਹਨੂੰ ਇਹ ਸੀ ਵੀ ਹੁਣ ਕੰਮ ਕਰਨ ਦੀ ਉਮਰ ਆ, ਮੈਂ ਕੰਮ ਕਰ ਲਵਾਂ, ਕਿਉਂਕਿ ਉਹਦਾ ਇਹ ਸੁਪਨਾ ਸੀ ਵੀ ਮੈਂ ਟੈਕਸੀ ਚਲਾ ਕੇ ਪੈਸੇ ਜੋੜ ਕੇ ਮੈਂ ਆਪਦਾ ਨਾ ਟਰਾਂਸਪੋਰਟ ਦਾ ਕੰਮ ਸ਼ੁਰੂ ਕਰ ਲਾਂ। ਭਾਵੇਂ ਦੇਖੋ ਸੁਪਨਾ ਵੱਡਾ ਸੀ, ਪਰ ਸੁਪਨੇ ਆ ਜਿਹੜੇ ਉਹ ਅਸੀਂ ਆਪ ਹੀ ਸੱਚ ਕਰਨੇ ਹੁੰਦੇ ਆ। ਤੇ ਸੋਨੂੰ ਵੀ ਪੂਰੀ ਤਨਦੇਹੀ ਨਾਲ ਮਿਹਨਤ ਕਰਦਾ ਆਪਣਾ ਸੁਪਨਾ ਪੂਰਾ ਕਰਨ ਲਈ।
ਇਸੇ ਤਰ੍ਹਾਂ ਉਹਦੀ ਜ਼ਿੰਦਗੀ ਗੁਜ਼ਰ ਰਹੀ ਹੁੰਦੀ ਆ ਤੇ ਇੱਕ ਦਿਨ ਉਹਨੂੰ ਕੋਈ ਸਵਾਰੀ ਮਿਲਦੀ ਹੈ ਜਿਹੜੀ ਕਿ ਮੁੰਬਈ ਤੋਂ ਬਾਹਰ ਜਾਣਾ ਹੁੰਦਾ, ਤੇ ਉਹ ਸਵਾਰੀ ਆ ਜਿਹੜੀ ਉਹਨੂੰ ਵਧੀਆ ਪੈਸੇ ਦੇ ਰਹੀ ਹੁੰਦੀ ਆ। ਸੋਨੂ ਨੂੰ ਇਹ ਹੁੰਦਾ ਵੀ ਘਰੇ ਜਾ ਕੇ ਵੀ ਕਿਹੜਾ ਮੈਂ ਪੈਣਾ ਹੀ ਆ, ਵੀ ਚੱਲ ਛੱਡ ਆਉਣਾ ਸਵਾਰੀ। ਤੇ ਉਹਨੂੰ ਪਤਾ ਸੀ ਵੀ ਮੈਨੂੰ ਆਉਂਦੇ ਨੂੰ 2-2:30 ਵੱਜ ਜਾਣਗੇ। ਤੇ ਚੱਲ ਜਦੋਂ ਉਹ ਵਾਪਸ ਆਉਂਦਾ ਉਹਨਾਂ ਨੂੰ ਛੱਡ ਕੇ, ਤਾਂ ਰਾਤ ਨੂੰ ਮੀਂਹ ਪੈਣ ਲੱਗ ਜਾਂਦਾ। ਮੁੰਬਈ ਦੇ ਵਿੱਚ ਉਹ ਪਹੁੰਚ ਜਾਂਦਾ ਤੇ ਉਹਨਾਂ ਦਾ ਘਰ ਆ ਨਾ ਜਿਹੜਾ ਘੰਟੇ ਡੇਢ ਘੰਟੇ ਦੀ ਵਾਟ ਤੇ ਹੁੰਦਾ। ਫਿਰ ਉਹਨੂੰ ਇਹ ਲੱਗਦਾ ਵੀ ਇੰਨੇ ਮੀਂਹ 'ਚ ਮੈਨੂੰ ਰਿਸਕ ਨਹੀਂ ਲੈਣਾ ਚਾਹੀਦਾ। ਉਹ ਇੱਕ ਅੰਡਰ ਬ੍ਰਿਜ ਦੇ ਹੇਠਾਂ ਗੱਡੀ ਖੜ੍ਹੀ ਕਰਕੇ ਉਹ 'ਚ ਸੌਣ ਦੀ ਕੋਸ਼ਿਸ਼ ਕਰਦਾ, ਤਾਂ ਉਹੀ ਕੁੜੀ ਜਿਹੜੀ ਬਾਰੇ ਆਪਾਂ ਪਹਿਲਾਂ ਜ਼ਿਕਰ ਕੀਤਾ ਸੀ ਉਹ ਆਉਂਦੀ ਆ। ਚੱਲ ਇਹ ਨਾ ਚਾਹੁੰਦੇ ਹੋਏ ਉਹਨੂੰ ਗੱਡੀ 'ਚ ਬਿਠਾ ਲੈਂਦਾ ਤੇ ਗੱਡੀ 'ਚ ਬਹਿੰਦਿਆਂ ਹੀ ਉਹ ਕੁੜੀ ਬੇਹੋਸ਼ ਹੋ ਜਾਂਦੀ ਆ। ਸੋਨੂ ਡਰ ਜਾਂਦਾ ਵੀ ਕਿਤੇ ਇਹ ਕੁੜੀ ਜਾਣ ਬੁੱਝ ਕੇ ਤਾਂ ਨਹੀਂ ਕਰ ਰਹੀ, ਹੈ ਨਾ। ਤੇ ਚੱਲ ਉਹ ਸੋਚਦਾ ਵੀ ਹੁਣ ਮੈਂ ਕੀ ਕਰਾਂ। ਉਹਨੂੰ ਇਹ ਲੱਗਦਾ ਮੈਨੂੰ ਇੱਥੋਂ ਚਲੇ ਜਾਣਾ ਚਾਹੀਦਾ, ਵੀ ਮੈਂ ਘਰ ਜਾਵਾਂ ਇਹਨੂੰ ਕੁੜੀ ਨੂੰ ਲੈ ਕੇ ਜਾਂ ਹਸਪਤਾਲ ਜਾਵਾਂ, ਵੀ ਕੀ ਕਰਾਂ। ਇੰਨਾ ਸੋਚ ਕੇ ਜਦੋਂ ਹਜੇ ਉਹ ਗੱਡੀ ਸਟਾਰਟ ਕਰਦਾ ਤਾਂ ਇੰਨੇ ਨੂੰ ਇੱਕ ਗੱਡੀ ਆਉਂਦੀ ਆ। ਗੱਡੀ ਦੇ ਵਿੱਚੋਂ ਦੋ ਮੁੰਡੇ ਨਿਕਲਦੇ ਆ ਤੇ ਉਹ ਸੋਨੂ ਕੋਲ ਆ ਕੇ, ਇਹਦੀ ਟੈਕਸੀ ਕੋਲ ਆ ਕੇ ਕਹਿੰਦੇ ਆ ਵੀ ਤੂੰ ਇੱਕ ਕੁੜੀ ਦੇਖੀ ਇੱਥੋਂ ਦੀ ਭੱਜੀ ਜਾਂਦੀ? ਉਹ ਕਹਿੰਦਾ ਨਹੀਂ, ਮੈਂ ਤਾਂ ਕੋਈ ਕੁੜੀ ਨਹੀਂ ਵੇਖੀ। ਉਹਨੂੰ ਪਤਾ ਤਾਂ ਹੁੰਦਾ ਵੀ ਇਹ ਜਿਹੜੀ ਕੁੜੀ ਬੈਠੀ ਆ ਮੇਰੀ ਸੀਟ ਦੇ ਪਿੱਛੇ, ਇਸੇ ਨੂੰ ਲੱਭ ਰਹੇ ਆ, ਪਰ ਮੀਂਹ ਪੈਂਦੇ 'ਚ ਉਹਨਾਂ ਮੁੰਡਿਆਂ ਦੀ ਵੀ ਉਹ 'ਤੇ ਨਿਗਾਹ ਨਹੀਂ ਜਾਂਦੀ। ਚਲੋ ਉਹਨੂੰ ਪੁੱਛ ਕੇ ਚਲੇ ਜਾਂਦੇ ਆ। ਉਸ ਤੋਂ ਬਾਅਦ ਸੋਨੂ ਹੋਰ ਵੀ ਡਰ ਜਾਂਦਾ ਤੇ ਉਹ ਆਪਦੀ ਗੱਡੀ ਭਜਾ ਲੈਂਦਾ। ਪਹਿਲਾਂ ਤਾਂ ਉਹ ਸ਼ਹਿਰ ਦੇ ਹਸਪਤਾਲ ਵੱਲ ਗੱਡੀ ਲੈ ਕੇ ਜਾਂਦਾ। ਉਹਨੂੰ ਇਹ ਹੁੰਦਾ ਵੀ ਮੈਂ ਗੱਡੀ ਹਸਪਤਾਲ ਲੈ ਜਾਵਾਂ ਤੇ ਇਹਦਾ ਇਲਾਜ ਕਰਾਵਾਂ। ਫਿਰ ਉਹਨੂੰ ਲੱਗਦਾ ਵੀ ਜੇ ਮੁੰਡੇ ਹਸਪਤਾਲ ਦੇ ਵਿੱਚੋਂ ਇਸ ਕੁੜੀ ਨੂੰ ਲੈ ਗਏ, ਵੀ ਪਹਿਲਾਂ ਮੈਨੂੰ ਇਸ ਕੁੜੀ ਬਾਰੇ ਜਾਣਨਾ ਚਾਹੀਦਾ। ਉਹ ਸੋਚਦਾ ਵੀ ਹੁਣ ਮੈਂ ਇਹਨੂੰ ਕਿਤੇ ਨਹੀਂ ਲੈ ਕੇ ਜਾਂਦਾ, ਵੀ ਮੈਂ ਆਪਦੇ ਘਰ ਲੈ ਜਾਂਦਾ। ਚਲੋ ਉਹ ਆਪਣੇ ਘਰ ਦੇ ਰਾਹ ਵੱਲ ਗੱਡੀ ਪਾ ਲੈਂਦਾ ਤੇ ਡੇਢ ਘੰਟੇ ਦੇ ਵਿੱਚ ਸੋਨੂ ਆਪਣੇ ਘਰ ਪਹੁੰਚ ਜਾਂਦਾ। ਘਰ ਪਹੁੰਚ ਕੇ ਉਹ ਵੇਖਦਾ ਹੈ ਨਾ ਵੀ ਕੋਈ ਆਂਢ ਗੁਆਂਢ ਦਾ ਦੇਖ ਤਾਂ ਨਹੀਂ ਰਿਹਾ, ਕਿਉਂਕਿ ਗੱਡੀ ਉਹਦੇ ਘਰ ਦੇ ਅੰਦਰ ਵੜਦੀ ਨਹੀਂ ਸੀ ਤੇ ਉਹ ਕੁੜੀ ਨੂੰ ਉਹਨੇ ਇਸੇ ਤਰ੍ਹਾਂ ਹੀ ਲੈ ਕੇ ਜਾਣਾ ਸੀ, ਇੱਕ ਮੀਂਹ ਪੈ ਰਿਹਾ ਸੀ। ਚਲੋ ਉਹ ਬੋਚਕ ਨੇ ਉਹਨੂੰ ਕੁੜੀ ਨੂੰ ਖਿੜਕੀ ਖੋਲ੍ਹਦਾ ਤੇ ਕੁੜੀ ਨੂੰ ਉਠਾਉਣ ਦੀ ਕੋਸ਼ਿਸ਼ ਕਰਦਾ, ਪਰ ਕੁੜੀ ਅਰਧ ਬੇਹੋਸ਼ੀ ਦੀ ਹਾਲਤ 'ਚ ਹੁੰਦੀ ਆ। ਉਹ ਉਹਨੂੰ ਕਿਸੇ ਤਰੀਕੇ ਨਾਲ ਚੱਕਦਾ ਤੇ ਆਪਣੇ ਘਰ ਦੇ ਅੰਦਰ ਲੈ ਜਾਂਦਾ। ਉਹਦੇ ਘਰ ਦੇ ਵਿੱਚ ਦੋ ਕਮਰੇ ਹੁੰਦੇ ਆ, ਛੋਟਾ ਜਿਹਾ ਘਰ ਹੁੰਦਾ ਪਰ ਘਰ ਵਧੀਆ ਹੁੰਦਾ। ਚਲੋ ਨਾ ਬੈੱਡ 'ਤੇ ਲਟਾ ਦਿੰਦਾ ਕੁੜੀ ਨੂੰ। ਬੈੱਡ 'ਤੇ ਲਟਾ ਕੇ ਤੇ ਆਪ ਕੁਰਸੀ 'ਤੇ ਬਹਿ ਜਾਂਦਾ। ਉਹ ਦੇਖਦਾ ਵੀ ਕੁੜੀ ਦੇ ਕੱਪੜੇ ਭਿੱਜੇ ਹੋਏ ਸੀ। ਉਹ ਕੀ ਕਰਦਾ, ਉਹ ਪੱਖਾ ਚਲਾ ਦਿੰਦਾ ਤੇ ਉਹਦੇ ਉੱਤੇ ਕੁੜੀ ਦੇ ਚਾਦਰ ਦੇ ਦਿੰਦਾ। ਆਪ ਉਹ ਕੁਰਸੀ 'ਤੇ ਬਹਿ ਕੇ ਉਹਦੇ ਹੋਸ਼ 'ਚ ਆਉਣ ਦਾ ਇੰਤਜ਼ਾਰ ਕਰਦਾ ਤੇ ਕੁਰਸੀ 'ਤੇ ਬੈਠੇ ਬੈਠੇ ਉਹਨੂੰ ਕਦੋਂ ਨੀਂਦ ਆ ਜਾਂਦੀ ਉਹਨੂੰ ਪਤਾ ਨਹੀਂ ਲੱਗਦਾ। ਤੇ ਜਦੋਂ ਉਹਦੀ ਅੱਖ ਖੁੱਲ੍ਹਦੀ ਆ, ਧੁੱਪ ਚੜ੍ਹ ਚੁੱਕੀ ਹੁੰਦੀ ਆ, ਕਾਫੀ ਦਿਨ ਹੋ ਚੁੱਕਿਆ ਹੁੰਦਾ। ਜਦੋਂ ਵੇਖਦਾ ਮੌਸਮ ਬਾਹਰ ਸਾਫ਼ ਹੁੰਦਾ ਵੀ ਰਾਤ ਮੀਂਹ ਪੈ ਰਿਹਾ ਸੀ। ਉਹ ਕੁੜੀ ਵੱਲ ਵੇਖਦਾ, ਕੁੜੀ ਨੂੰ ਉਹਨੇ ਇੱਧਰਲੀ ਸਾਈਡ ਪਾਇਆ ਹੁੰਦਾ ਤੇ ਕੁੜੀ ਪਾਸਾ ਲੈ ਕੇ ਪਰਲੇ ਪਾਸੇ ਪਈ ਹੁੰਦੀ ਆ, ਪਰ ਗੂੜ੍ਹੀ ਨੀਂਦ 'ਚ ਹੁੰਦੀ ਆ। ਫਿਰ ਉਹਨੂੰ ਇਹ ਲੱਗਦਾ ਵੀ ਠੀਕ ਆ ਇਹ, ਇਹਨੂੰ ਕੁਛ ਨਹੀਂ ਹੋਇਆ, ਵੀ ਇਹ ਵੈਸੇ ਸਦਮੇ 'ਚ ਬੇਹੋਸ਼ ਹੋ ਗਈ ਸੀ। ਚਲੋ ਉਹ ਉੱਠਦਾ, ਉੱਠ ਕੇ ਉਹ ਰਸੋਈ 'ਚ ਜਾਂਦਾ। ਰਸੋਈ ਦੇ ਵਿੱਚ ਉਹ ਦੋ ਕੱਪ ਚਾਹ ਦੇ ਬਣਾਉਂਦਾ। ਚਾਹ ਬਣਾ ਕੇ ਉਹ ਲੈ ਕੇ ਆਉਂਦਾ ਤੇ ਇਸ ਕੁੜੀ ਨੂੰ ਜਗਾਉਣ ਦੀ ਕੋਸ਼ਿਸ਼ ਕਰਦਾ।
ਉਹ ਜਗਾਉਂਦਾ, ਉਹਨੂੰ ਆਵਾਜ਼ਾਂ ਮਾਰਦਾ, ਨਾ ਤਾਂ ਹੁਣ ਉਹਦਾ ਨਾਮ ਪਤਾ ਸੀ ਤੇ ਨਾ ਹੀ ਉਹਦਾ ਜੀਅ ਕਰਦਾ ਹੁੰਦਾ ਵੀ ਮੈਂ ਇਹਨੂੰ ਹੱਥ ਲਾ ਕੇ ਜਗਾਵਾਂ। ਉਹ ਨਾ ਜਿਹੜੇ ਬੈੱਡ 'ਤੇ ਪਈ ਹੁੰਦੀ ਆ, ਬੈੱਡ ਦੇ ਹੈ ਨਾ ਜਿਹੜੀ ਆਪਣਾ ਹੁੰਦਾ ਬੈੱਡ 'ਤੇ ਥੋੜ੍ਹਾ ਜਿਹਾ ਪੈਰ ਜਿਹਾ ਲਾ ਕੇ ਖੜਕਾ ਜਿਹਾ ਕਰਦਾ ਤੇ ਉਹ ਕੁੜੀ ਆ ਜਿਹੜੀ ਉਹ ਇੱਕਦਮ ਡਰ ਕੇ ਜੇ ਉੱਠ ਖੜ੍ਹਦੀ ਆ ਤੇ ਬਹਿ ਜਾਂਦੀ ਆ। ਬਹਿ ਕੇ ਉਹ ਚਾਰ ਚੁਫੇਰੇ ਵੇਖਦੀ ਆ। ਚਾਰ ਚੁਫੇਰੇ ਵੇਖ ਕੇ ਉਹ ਕਹਿੰਦੀ ਵੀ ਤੁਸੀਂ ਕੌਣ ਹੋ, ਤੁਸੀਂ ਕੌਣ ਹੋ, ਮੈਂ ਕਿੱਥੇ ਆ ਗਈ? ਉਹ ਕਹਿੰਦਾ ਵੀ ਤੁਸੀਂ ਡਰੋ ਨਾ, ਪਲੀਜ਼ ਡਰੋ ਨਾ, ਤੁਸੀਂ ਠੀਕ ਹੋ? ਉਹ ਕਹਿੰਦੀ ਕਿ ਹਾਂ, ਮੈਂ ਠੀਕ ਹਾਂ। ਉਹ ਕਹਿੰਦਾ ਵੀ ਤੁਹਾਡੇ ਯਾਦ ਨਹੀਂ ਕੁਛ ਵੀ? ਕਹਿੰਦੀ ਹਾਂ, ਮੇਰੇ ਯਾਦ ਆਇਆ ਵੀ ਤੁਸੀਂ ਉਹੀ ਟੈਕਸੀ ਡਰਾਈਵਰ ਹੋ ਨਾ ਜਿਹਦੀ ਟੈਕਸੀ 'ਚ ਮੈਂ ਬੈਠੀ ਸੀ? ਉਹ ਕਹਿੰਦਾ ਹਾਂ। ਕਹਿੰਦਾ ਮੇਰਾ ਨਾਮ ਸੋਨੂ ਆ, ਤੁਸੀਂ ਰਾਤ ਮੇਰੀ ਟੈਕਸੀ ਦੇ ਵਿੱਚ ਬੈਠੇ ਤੇ ਉਸ ਤੋਂ ਬਾਅਦ ਤੁਸੀਂ ਬੇਹੋਸ਼ ਹੋ ਗਏ ਸੀ, ਵੀ ਮੈਨੂੰ ਨਹੀਂ ਪਤਾ ਸੀਗਾ ਵੀ ਤੁਸੀਂ ਕੌਣ ਹੋ, ਕਿੱਥੇ ਜਾਣਾ, ਵੀ ਇਸ ਕਰਕੇ ਮੈਨੂੰ ਲੱਗਿਆ ਵੀ ਰਾਤ ਨੂੰ ਕੋਈ ਰਿਸਕ ਨਾ ਹੋ ਜੇ, ਮੈਂ ਤੁਹਾਨੂੰ ਆਪਦੇ ਘਰ ਲੈ ਆਇਆ, ਤੁਸੀਂ ਠੀਕ ਹੋ ਨਾ? ਉਹ ਕਹਿੰਦੀ ਹਾਂ। ਚਲੋ ਉਸ ਤੋਂ ਬਾਅਦ ਉਹ ਕਹਿੰਦਾ ਵੀ ਤੂੰ ਕੌਣ ਆ, ਕਿੱਥੋਂ ਆਈ ਆ ਤੂੰ ਇੰਨੀ ਰਾਤ ਨੂੰ? ਤੇ ਉਹ ਕੁੜੀ ਆ ਜਿਹੜੀ ਉਹ ਰੋਣ ਲੱਗ ਜਾਂਦੀ ਆ। ਉਹ ਕਹਿੰਦਾ ਤੁਸੀਂ ਪਲੀਜ਼ ਰੋਵੋ ਨਾ, ਜੇ ਤੁਸੀਂ ਕੁਛ ਨਹੀਂ ਦੱਸਣਾ ਤਾਂ ਬਿਲਕੁਲ ਵੀ ਨਾ ਦੱਸੋ, ਤੇ ਬਸ ਤੁਸੀਂ ਮੈਨੂੰ ਇਹ ਦੱਸ ਦਿਓ ਵੀ ਤੁਹਾਡਾ ਘਰ ਕਿੱਥੇ ਆ, ਮੈਂ ਤੁਹਾਨੂੰ ਘਰੇ ਛੱਡ ਆਉਣਾ। ਤਾਂ ਉਹ ਕੁੜੀ ਕਹਿੰਦੀ ਕਿ ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ। ਉਹ ਫਿਰ ਉਹਨੂੰ ਦੱਸਦੀ ਆ ਵੀ ਮੈਂ ਇੱਕ ਵਧੀਆ ਠੀਕ ਠਾਕ ਪਰਿਵਾਰ ਦੀ ਕੁੜੀ ਆ ਤੇ ਮੈਂ ਕਾਲ ਸੈਂਟਰ ਦੇ ਵਿੱਚ ਨੌਕਰੀ ਕਰਦੀ ਆ। ਰਾਤ ਦੀ ਮੇਰੀ ਡਿਊਟੀ ਹੁੰਦੀ ਆ ਤੇ ਮੈਂ ਕੱਲ੍ਹ ਰਾਤ ਜ਼ਿਆਦਾ ਲੇਟ ਹੋ ਗਈ ਸੀ ਤੇ ਮੇਰੀ ਬੱਸ ਲੰਘ ਗਈ ਸੀ। ਮੈਂ ਬੱਸ ਸਟੈਂਡ 'ਤੇ ਖੜ੍ਹੀ ਬੱਸ ਆਉਣ ਦਾ ਇੰਤਜ਼ਾਰ ਕਰ ਰਹੀ ਸੀ, ਪਰ ਦੋ ਮੁੰਡੇ ਆ ਜਿਹੜੇ ਗੱਡੀ 'ਚ ਆਉਂਦੇ ਆ ਤੇ ਉਹ ਮੈਨੂੰ ਕਹਿੰਦੇ ਆ ਵੀ ਤੁਸੀਂ ਇਕੱਲੇ ਖੜ੍ਹੇ ਹੋ, ਚੱਲ ਅਸੀਂ ਤੁਹਾਨੂੰ ਘਰ ਛੱਡ ਦਿੰਦੇ ਹਾਂ। ਮੈਂ ਉਹਨਾਂ ਨੂੰ ਇਗਨੋਰ ਕੀਤਾ ਤੇ ਪਰ ਜਦੋਂ ਮੁੰਡੇ ਗੱਡੀ 'ਚੋਂ ਉਤਰ ਕੇ ਆਉਣ ਲੱਗੇ ਤਾਂ ਮੈਂ ਡਰ ਗਈ ਤੇ ਮੈਨੂੰ ਪਤਾ ਸੀਗਾ ਵੀ ਮੇਰੇ ਨਾਲ ਕੁਛ ਗਲਤ ਜ਼ਰੂਰ ਹੋਊਗਾ, ਕਿਉਂਕਿ ਉਹ ਮੁੰਡਿਆਂ ਦਾ ਨਸ਼ਾ ਕੀਤਾ ਹੋਇਆ ਸੀ। ਇਸ ਕਰਕੇ ਮੈਂ ਉੱਥੋਂ ਭੱਜ ਲੈਂਦੀ ਹਾਂ ਤੇ ਭੱਜਦੀ ਆਉਂਦੀ ਦੇ ਮੇਰੇ ਜੁੱਤੇ ਵੀ ਰਾਹ 'ਚ ਹੀ ਰਹਿ ਰੂ ਜਾਂਦੇ ਆ ਤੇ ਮੇਰਾ ਪਰਸ ਵੀ ਉੱਥੇ ਡਿੱਗ ਜਾਂਦਾ। ਵੀ ਉਸ ਤੋਂ ਬਾਅਦ ਮੈਂ ਤੁਹਾਨੂੰ ਹੈ ਨਾ ਆ ਕੇ ਕਹਿੰਦੀ ਹਾਂ ਮੇਰੀ ਮਦਦ ਕਰੋ, ਵੀ ਉਸ ਤੋਂ ਬਾਅਦ ਮੇਰੇ ਕੁਛ ਨਹੀਂ ਯਾਦ। ਤਾਂ ਸੋਨੂੰ ਕਹਿੰਦਾ ਕਿ ਉਹੀ ਮੁੰਡੇ ਬਾਅਦ ਦੇ ਵਿੱਚ ਵੀ ਮੇਰੇ ਕੋਲ ਆਏ ਸੀ ਵੀ ਪਰ ਮੈਂ ਉਹਨਾਂ ਨੂੰ ਦੱਸਿਆ ਨਹੀਂ ਤੁਹਾਡੇ ਬਾਰੇ, ਹੈ ਨਾ, ਉਹ ਤੁਹਾਨੂੰ ਹੀ ਲੱਭ ਰਹੇ ਸੀ ਸ਼ਾਇਦ, ਪਰ ਤੁਸੀਂ ਹੁਣ ਡਰੋ ਨਾ, ਤੁਸੀਂ ਬਿਲਕੁਲ ਸੇਫ ਹੋ। ਪਰਮਾਤਮਾ ਨੇ ਹੈ ਨਾ ਤੁਹਾਡੇ ਸਿਰ 'ਤੇ ਹੱਥ ਰੱਖਿਆ, ਤੁਹਾਡੀ ਇੱਜ਼ਤ ਬਚ ਗਈ, ਨਹੀਂ ਪਤਾ ਨਹੀਂ ਤੁਹਾਡੇ ਨਾਲ ਕੀ ਹੋਣਾ ਸੀ। ਤੇ ਉਹ ਕੁੜੀ ਰੋਣ ਲੱਗ ਜਾਂਦੀ ਹੈ। ਚਲੋ ਉਹਦੇ ਸਿਰ 'ਤੇ ਹੱਥ ਰੱਖ ਕੇ ਉਹਨੂੰ ਦਿਲਾਸਾ ਦਿੰਦਾ, ਕਹਿੰਦਾ ਚੱਲ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਚਾਹ ਪੀਓ। ਚਲ ਉਸ ਤੋਂ ਬਾਅਦ ਉਹ ਕੁੜੀ ਆ ਜਿਹੜੀ ਚਾਹ ਪੀਂਦੀ ਆ ਤੇ ਉਹ ਉਹਨੂੰ ਪੁੱਛਦਾ ਵੀ ਤੁਹਾਡਾ ਨਾਮ ਕੀ ਆ? ਉਹ ਕਹਿੰਦੀ ਮੇਰਾ ਨਾਮ ਸੋਨੀਆ। ਚਲੋ ਸੋਨੀਆ ਨਾਮ ਦੱਸਦੀ ਆ ਉਹ, ਤੇ ਉਹ ਕਹਿੰਦਾ ਵੀ ਚੱਲ ਠੀਕ ਆ, ਮੈਂ ਤੁਹਾਨੂੰ ਘਰ ਛੱਡ ਆਉਣਾ। ਜਦੋਂ ਉਹ ਚਾਹ ਪੀ ਲੈਂਦੀ ਆ ਤਾਂ ਸੋਨੂੰ ਸੋਨੀਆ ਨੂੰ ਗੱਡੀ ਦੇ ਵਿੱਚ ਬਿਠਾਉਂਦਾ ਤੇ ਉਹਨਾਂ ਦੇ ਘਰ ਵੱਲ ਚੱਲ ਪੈਂਦਾ। ਸੋਨੀਆ ਸੋਨੂੰ ਨੂੰ ਆਪਣੇ ਘਰ ਦਾ ਰਾਹ ਦੱਸਦੀ ਆ ਤੇ ਸੋਨੂੰ ਆਪਣੀ ਟੈਕਸੀ ਆ ਜਿਹੜੀ ਸੋਨੀਆ ਦੇ ਘਰ ਦੇ ਅੱਗੇ ਲਿਆ ਕੇ ਖੜ੍ਹਾਉਂਦਾ। ਉਸ ਤੋਂ ਬਾਅਦ ਸੋਨੀਆ ਉਤਰਦੀ ਆ, ਸੋਨੂੰ ਉਹਨੂੰ ਉਤਾਰ ਕੇ ਜਾਣ ਲੱਗਦਾ ਤੇ ਉਹ ਕਹਿੰਦੀ ਵੀ ਨਹੀਂ, ਤੁਸੀਂ ਐਂ ਨਹੀਂ ਜਾਣਾ, ਤੁਸੀਂ ਆ ਜਾਓ, ਮੈਂ ਤੁਹਾਨੂੰ ਮੰਮੀ ਪਾਪਾ ਨਾਲ ਮਿਲਾਉਂਗੀ, ਵੀ ਮੰਮੀ ਪਾਪਾ ਮੇਰੇ ਫਿਕਰ ਕਰਦੇ ਹੋਣਗੇ। ਚਲੋ ਸੋਨੂੰ ਉਤਰ ਆਉਂਦਾ ਤੇ ਉੱਧਰੋਂ ਸੋਨੀਆ ਦੇ ਮੰਮੀ ਪਾਪਾ ਸੋਨੀਆ ਨੂੰ ਭੱਜ ਕੇ ਮਿਲਦੇ ਆ ਤੇ ਉਹਨੂੰ ਕਹਿੰਦੇ ਆ ਵੀ ਪੁੱਤ ਤੂੰ ਕਿੱਥੇ ਸੀ, ਅਸੀਂ ਤਾਂ ਤੇਰਾ ਫੋਨ ਲਾਇਆ ਹੈ ਨਾ, ਵੀ ਅਸੀਂ ਤਾਂ ਬੜੇ ਡਰ ਗਏ ਸੀ, ਵੀ ਸਾਨੂੰ ਤਾਂ ਇਹ ਸੀ ਵੀ ਪਤਾ ਨਹੀਂ ਕੀ ਹੋ ਗਿਆ, ਅਸੀਂ ਤਾਂ ਹਜੇ ਕਿਸੇ ਨੂੰ ਦੱਸਿਆ ਵੀ ਨਹੀਂ, ਵੀ ਲੋਕ ਪਤਾ ਨਹੀਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨਗੇ ਤੇਰੇ ਬਾਰੇ।
ਤਾਂ ਫਿਰ ਜਿਹੜੀ ਸੋਨੀਆ ਗੀ, ਉਹ ਰੋਣ ਲੱਗ ਜਾਂਦੀ ਆ ਆਪਣੇ ਮੰਮੀ ਪਾਪਾ ਦੇ ਗਲ ਲੱਗ ਕੇ। ਫਿਰ ਸੋਨੂ ਸਾਰੀ ਕਹਾਣੀ ਉਹਦੇ ਮੰਮੀ ਪਾਪਾ ਨੂੰ ਦੱਸਦਾ ਵੀ ਇੱਦਾਂ ਹੋ ਗਿਆ ਸੀ, ਉਹ ਤਾਂ ਵੀ ਚਲੋ ਮੇਰੀ ਹੈ ਨਾ ਟੈਕਸੀ ਖੜ੍ਹੀ ਸੀ ਅਤੇ ਚਲੋ ਇਹਦੀ ਇੱਜ਼ਤ ਪਰਮਾਤਮਾ ਨੇ ਰੱਖਣੀ ਸੀ। ਤਾਂ ਸੋਨੀਆ ਦੇ ਮੰਮੀ ਪਾਪਾ ਸੋਨੂ ਦਾ ਬਹੁਤ ਧੰਨਵਾਦ ਕਰਦੇ ਆ। ਚਲੋ ਸੋਨੂ ਉਹਨਾਂ ਨੂੰ ਛੱਡ ਕੇ ਆ ਜਾਂਦਾ। ਘਰ ਆ ਕੇ ਉਹ ਤਿਆਰ ਹੁੰਦਾ, ਨਹਾਉਂਦਾ ਧੋਂਦਾ ਅਤੇ ਫਿਰ ਆਪਣੀ ਟੈਕਸੀ ਚਲਾਉਂਦਾ। ਸਾਰਾ ਦਿਨ ਉਹ ਟੈਕਸੀ ਚਲਾਉਂਦਾ, ਸੋਨੀਆ ਬਾਰੇ ਸੋਚਦਾ ਰਹਿੰਦਾ। ਉਹਦੀਆਂ ਅੱਖਾਂ ਦੇ ਅੱਗੇ ਸੋਨੀਆ ਆਉਂਦੀ ਆ, ਉਹਦਾ ਚਿਹਰਾ ਆਉਂਦਾ ਅਤੇ ਉਹ ਸੋਚਦਾ ਵੀ ਦੇਖੋ ਪਰਮਾਤਮਾ ਕਿਵੇਂ ਜਰੀਆ ਬਣਾਉਂਦਾ, ਵੀ ਜੇ ਉਹਦੇ ਨਾਲ ਕੁਛ ਗਲਤ ਹੋ ਜਾਂਦਾ ਵਿਚਾਰੀ ਨਾਲ। ਇੱਦਾਂ ਸੋਚਦੇ ਸੋਚਦੇ ਉਹਦਾ ਸਾਰਾ ਦਿਨ ਨਿਕਲ ਜਾਂਦਾ ਅਤੇ ਰਾਤ ਨੂੰ ਜਦੋਂ ਉਹ ਘਰੇ ਆ ਕੇ ਪੈਂਦਾ, ਫਿਰ ਵੀ ਉਹਦੀਆਂ ਅੱਖਾਂ ਅੱਗੇ ਸੋਨੀਆ ਦਾ ਚਿਹਰਾ ਆਉਂਦਾ। ਅਤੇ ਚਲੋ ਇਸੇ ਤਰ੍ਹਾਂ ਰਾਤ ਵੀ ਗੁਜ਼ਰ ਜਾਂਦੀ ਆ, ਸਵੇਰ ਹੁੰਦੀ ਆ ਅਤੇ ਜਦੋਂ ਸਵੇਰੇ ਉੱਠ ਕੇ ਉਹ ਤਿਆਰ ਹੋ ਕੇ ਘਰੋਂ ਜਾਣ ਲੱਗਦਾ ਤਾਂ ਉਸ ਤੋਂ ਪਹਿਲਾਂ ਉਹਦੇ ਘਰ ਦਾ ਦਰਵਾਜ਼ਾ ਖੜਕਦਾ ਅਤੇ ਉਹ ਦਰਵਾਜ਼ਾ ਖੋਲ੍ਹਦਾ ਤਾਂ ਉੱਥੇ ਸੋਨੀਆ ਅਤੇ ਉਹਦੇ ਮੰਮੀ ਪਾਪਾ ਖੜ੍ਹੇ ਹੁੰਦੇ ਆ। ਉਹ ਕੁਛ ਖਾਣ ਪੀਣ ਦਾ ਸਮਾਨ ਲੈ ਕੇ ਆਏ ਹੁੰਦੇ ਆ ਅਤੇ ਉਹ ਸੋਨੂ ਦਾ ਧੰਨਵਾਦ ਕਰਨ ਆਏ ਹੁੰਦੇ ਆ। ਸੋਨੂ ਦਾ ਨਿੱਕਾ ਜਿਹਾ ਘਰ ਵੇਖ ਕੇ ਉਹ ਦੇਖਦੇ ਆ ਹੈ ਨਾ ਵੀ ਘਰ ਤਾਂ ਛੋਟਾ ਜਿਹਾ ਪਰ ਸੋਹਣਾ। ਅਤੇ ਚਲੋ ਉਹ ਸੋਨੂ ਨੂੰ ਉਹਦੇ ਬਾਰੇ ਪੁੱਛਦੇ ਆ ਤਾਂ ਸੋਨੂ ਸੋਨੀਆ ਦੇ ਮੰਮੀ ਪਾਪਾ ਨੂੰ ਦੱਸਦਾ ਵੀ ਇਸ ਤਰ੍ਹਾਂ ਮੇਰੇ ਮੰਮੀ ਪਾਪਾ ਦੀ ਮੌਤ ਹੋ ਗਈ ਸੀ, ਮੇਰੇ ਪਾਪਾ ਟੈਕਸੀ ਡਰਾਈਵਰ ਸੀ, ਵੀ ਮੇਰੀ ਭੈਣ ਅਤੇ ਮੈਂ ਅਸੀਂ ਵਧੀਆ ਪੜ੍ਹਦੇ ਸੀ ਹੈ ਨਾ, ਮੈਨੂੰ ਪੜ੍ਹਨ ਦਾ ਮੌਕਾ ਨਹੀਂ ਮਿਲਿਆ, ਮੈਂ ਆਪਦੀ ਭੈਣ ਵਿਆਹੀ, ਚਲੋ ਉਹ ਆਪਦੇ ਘਰੇ ਸੌਖੀ ਹੈ। ਸਾਰੀ ਕਹਾਣੀ ਦੱਸਦਾ। ਤਾਂ ਸੋਨੀਆ ਦੇ ਮੰਮੀ ਪਾਪਾ ਜਿਹੜੇ ਸੋਨੂ ਨੂੰ ਕਹਿੰਦੇ ਆ, ਪੁੱਤ ਤੇਰਾ ਬਹੁਤ ਬਹੁਤ ਧੰਨਵਾਦ ਹੈ ਨਾ, ਤੂੰ ਸਾਡੇ ਪਰਿਵਾਰ ਦੀ ਇੱਜ਼ਤ ਬਚਾਈ, ਵੈਸੇ ਵੀ ਤੂੰ ਸਿਆਣਾ ਮੁੰਡਾ, ਵੀ ਤੇਰੇ ਵਰਗੇ ਮੁੰਡੇ ਅੱਜ ਕੱਲ੍ਹ ਬਹੁਤ ਘੱਟ ਮਿਲਦੇ ਆ। ਅਤੇ ਫਿਰ ਸੋਨੀਆ ਦੇ ਪਾਪਾ ਉਹਨੂੰ ਕਹਿੰਦੇ ਆ ਵੀ ਜੇ ਤੂੰ ਪੜ੍ਹਨਾ ਚਾਹੇ ਤਾਂ ਪੜ੍ਹ ਸਕਦਾ, ਵੀ ਜੇ ਤੈਨੂੰ ਇਤਰਾਜ਼ ਨਾ ਹੋਵੇ ਤਾਂ ਮੈਂ ਤੇਰੀ ਮਦਦ ਕਰ ਸਕਦਾ। ਉਹ ਕਹਿੰਦਾ ਵੀ ਪੜ੍ਹਨ ਨੂੰ ਮੇਰੇ ਕੋਲ ਪੈਸੇ ਦੀ ਕਮੀ ਨਹੀਂ, ਪੈਸਾ ਮੈਂ ਬਹੁਤ ਕਮਾ ਲੈਂਦਾ, ਪਰ ਕਹਿੰਦਾ ਵੀ ਮੇਰੇ ਕੋਲ ਸਮਾਂ ਨਹੀਂ ਹੈਗਾ ਗਾ, ਅਤੇ ਚਲੋ ਮੈਂ ਕੋਸ਼ਿਸ਼ ਕਰੂੰਗਾ ਅੱਗੇ ਪੜ੍ਹਨ ਦੀ। ਅਤੇ ਸੋਨੀਆ ਦੇ ਪਾਪਾ ਜਿਹੜੇ ਉਹ ਕਿਸੇ ਪ੍ਰਾਈਵੇਟ ਅਦਾਰੇ 'ਚ ਕਾਫੀ ਟਾਈਮ ਤੋਂ ਕੰਮ ਕਰ ਰਹੇ ਹੁੰਦੇ ਆ ਅਤੇ ਉਹ ਸੋਨੂ ਦਾ ਜਜ਼ਬਾ ਦੇਖ ਕੇ ਉਹਨੂੰ ਹੈ ਨਾ ਬੜਾ ਸਲਾਹੁੰਦੇ ਆ। ਅਤੇ ਚਲੋ ਜਦੋਂ ਸੋਨੂ ਚਾਹ ਬਣਾਉਣ ਲਈ ਜਾਂਦਾ ਤਾਂ ਸੋਨੀਆ ਕਹਿੰਦੀ ਆ ਵੀ ਨਹੀਂ, ਤੁਸੀਂ ਬੈਠੋ, ਚਾਹ ਮੈਂ ਬਣਾ ਕੇ ਲਿਆਉਣੀ ਆ। ਚਲੋ ਰਸੋਈ 'ਚ ਜਾਂਦੀ ਆ ਅਤੇ ਸਾਰਿਆਂ ਲਈ ਚਾਹ ਬਣਾਉਂਦੀ ਆ। ਉਸ ਤੋਂ ਬਾਅਦ ਚਾਹ ਪਾਣੀ ਪੀ ਕੇ ਉਹ ਦੋਨੋਂ, ਉਹਦੇ ਮੰਮੀ ਪਾਪਾ ਅਤੇ ਸੋਨੀਆ ਹੈ ਨਾ, ਉੱਥੋਂ ਜਾਣ ਦੀ ਇਜਾਜ਼ਤ ਮੰਗਦੇ ਆ। ਚਲੋ ਸੋਨੂ ਵੀ ਉਹਨਾਂ ਦਾ ਧੰਨਵਾਦ ਕਰਦਾ ਅਤੇ ਉਹ ਚਲੇ ਜਾਂਦੇ ਆ। ਹੁਣ ਜਿਹੜੀ ਸੋਨੀਆ ਗੀ, ਉਹ ਵੀ ਦਿਲ ਹੀ ਦਿਲ ਦੇ ਵਿੱਚ ਸੋਨੂ ਨੂੰ ਪਸੰਦ ਕਰਨ ਲੱਗ ਜਾਂਦੀ ਆ। ਇਸੇ ਤਰ੍ਹਾਂ ਆਨੇ ਬਹਾਨੇ ਉਹ ਫੋਨ ਕਰਦੇ ਰਹਿੰਦੇ ਆ ਅਤੇ ਸੋਨੀਆ ਦੇ ਮੰਮੀ ਪਾਪਾ ਵੀ ਸੋਨੂ ਦਾ ਖਿਆਲ ਰੱਖਦੇ ਆ। ਇੱਕ ਦਿਨ ਸੋਨੂ ਆਪਣੀ ਭੈਣ ਨੂੰ ਲੈ ਕੇ ਸੋਨੀਆ ਦੇ ਘਰ ਜਾਂਦਾ, ਉਹਦੇ ਮੰਮੀ ਪਾਪਾ ਨੂੰ ਮਿਲਾ ਕੇ ਲਿਆਉਂਦਾ। ਚਲੋ ਦੋਨਾਂ ਪਰਿਵਾਰਾਂ ਦੀ ਆਪਸ ਵਿੱਚ ਵਧੀਆ ਸਾਂਝ ਬਣ ਜਾਂਦੀ ਆ। ਅਤੇ ਇੱਕ ਦਿਨ ਜਿਹੜੀ ਸੋਨੀਆ ਗੀ, ਉਹ ਆਪਣੀ ਮਾਂ ਕੋਲ ਗੱਲ ਕਰਦੀ ਆ ਵੀ ਮਾਂ, ਅੱਜ ਨਹੀਂ ਤਾਂ ਕੱਲ੍ਹ ਤੁਸੀਂ ਮੇਰਾ ਰਿਸ਼ਤਾ ਕਰਨਾ, ਤੁਸੀਂ ਮੈਨੂੰ ਇਹ ਦੱਸੋ ਵੀ ਤੁਸੀਂ ਮੇਰੇ ਵਾਸਤੇ ਕਿਹੋ ਜਿਹਾ ਮੁੰਡਾ ਲੱਭੋਗੇ? ਉਹ ਕਹਿੰਦੀ, ਪੁੱਤ ਦੇਖ, ਪੈਸਾ ਤਾਂ ਪੈਸੇ ਨਾਲ ਬਣ ਜਾਂਦਾ ਹੁੰਦਾ, ਪਰ ਸਾਨੂੰ ਇਹ ਆ ਵੀ ਤੇਰੇ ਵਾਸਤੇ ਮੁੰਡਾ ਵਧੀਆ ਮਿਲ ਜੇ। ਉਹ ਕਹਿੰਦੀ ਵੀ ਸੋਨੂੰ ਬਾਰੇ ਤੁਹਾਡਾ ਕੀ ਖਿਆਲ ਆ? ਉਹ ਕਹਿੰਦੀ, ਪੁੱਤ ਮੈਂ ਤੇ ਤੇਰੇ ਪਾਪਾ ਨੇ ਖੁਦ ਸੋਚਿਆ ਸੀ, ਪਰ ਸਾਨੂੰ ਇਹ ਲੱਗਿਆ ਵੀ ਤੈਨੂੰ ਇਹ ਲੱਗੂਗਾ ਵੀ ਮੇਰੇ ਮਾਂ ਪਿਓ ਨੇ ਮੈਨੂੰ ਟੈਕਸੀ ਡਰਾਈਵਰ ਨਾਲ ਵਿਆਹਿਆ। ਉਹ ਕਹਿੰਦੀ, ਨਹੀਂ ਮਾਂ, ਗੱਲ ਟੈਕਸੀ ਡਰਾਈਵਰ ਦੀ ਨਹੀਂ, ਮੁੰਡਾ ਮਿਹਨਤੀ ਆ, ਪੜ੍ਹਿਆ ਲਿਖਿਆ। ਜ਼ਿੰਦਗੀ ਤਾਂ ਪੈਸੇ ਦੇ ਨਾਲ ਬਦਲੀ ਜਾ ਸਕਦੀ ਆ, ਪਰ ਜਿਹੜਾ ਕਰੈਕਟਰ ਆ ਤੇ ਬੰਦੇ ਦਾ ਸੁਭਾਅ ਉਹ ਪੈਸੇ ਨਾਲ ਨਹੀਂ ਬਦਲਿਆ ਜਾ ਸਕਦਾ। ਮੈਂ ਤੇ ਸੋਨੂੰ ਰਲ ਕੇ ਕੰਮ ਕਰਾਂਗੇ ਤੇ ਅਸੀਂ ਆਪਣੀ ਜ਼ਿੰਦਗੀ ਬਦਲ ਲਾਂਗੇ, ਪਰ ਸੁਭਾਅ ਸੋਨੂੰ ਦਾ ਬਹੁਤ ਵਧੀਆ, ਤੇ ਜੇ ਆਪਾਂ ਪੈਸੇ ਵਾਲਾ ਮੁੰਡਾ ਵੇਖਾਂਗੇ, ਉਹਦਾ ਸੁਭਾਅ ਵਧੀਆ ਨਾ ਹੋਇਆ, ਫਿਰ ਆਪਾਂ ਕੀ ਕਰਾਂਗੇ? ਤਾਂ ਉਹਦੀ ਮਾਂ ਕਹਿੰਦੀ, ਇਹਦਾ ਮਤਲਬ ਤੈਨੂੰ ਸੋਨੂੰ ਪਸੰਦ ਆ? ਉਹ ਕਹਿੰਦੀ, ਮੈਨੂੰ ਬਿਲਕੁਲ ਸੋਨੂੰ ਪਸੰਦ ਆ। ਚਲੋ ਫਿਰ ਸੋਨੀਆ ਦੀ ਮਾਂ ਉਹਦੇ ਪਾਪਾ ਨਾਲ ਗੱਲ ਕਰਦੀ ਆ। ਫਿਰ ਉਹ ਦੋਨੋਂ ਜਾਣੇ ਸੋਨੂੰ ਦੇ ਘਰ ਜਾਂਦੇ ਆ। ਸੋਨੂੰ ਨੂੰ ਕਹਿੰਦੇ ਆ ਵੀ ਆਪਦੀ ਭੈਣ ਨੂੰ ਬੁਲਾ। ਸੋਨੂੰ ਆਪਦੀ ਭੈਣ ਨੂੰ ਬੁਲਾਉਂਦਾ ਤੇ ਅਗਲੇ ਹਫ਼ਤੇ ਸਾਰਾ ਪਰਿਵਾਰ ਇਕੱਠਾ ਹੁੰਦਾ। ਫਿਰ ਸੋਨੀਆ ਦੇ ਮੰਮੀ ਪਾਪਾ ਸੋਨੂੰ ਦੀ ਭੈਣ ਨੂੰ ਰਿਸ਼ਤੇ ਦੀ ਗੱਲ ਕਰਦੇ ਆ ਤੇ ਸੋਨੂੰ ਦੀ ਭੈਣ ਕਹਿੰਦੀ ਵੀ ਸਾਨੂੰ ਹੋਰ ਕੀ ਚਾਹੀਦਾ ਹਨਾ, ਵੀ ਤੁਹਾਡਾ ਇੰਨਾ ਵਧੀਆ ਪਰਿਵਾਰ ਆ, ਇੰਨੀ ਸਿਆਣੀ ਤੁਹਾਡੀ ਧੀ ਆ। ਫਿਰ ਦੋਨਾਂ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਸੋਨੀਆ ਤੇ ਸੋਨੂੰ ਦਾ ਰਿਸ਼ਤਾ ਤੈਅ ਹੁੰਦਾ ਤੇ ਵਧੀਆ ਮਹੂਰਤ ਵੇਖ ਕੇ ਦੋਨਾਂ ਦਾ ਬੜੀ ਧੂਮਧਾਮ ਦੇ ਨਾਲ ਵਿਆਹ ਹੁੰਦਾ। ਹੁਣ ਸੋਨੀਆ ਤੇ ਸੋਨੂੰ ਆ ਜਿਹੜੇ ਉਹ ਰਲ ਕੇ ਮਿਹਨਤ ਕਰਦੇ ਆ। ਸੋਨੂੰ ਨੇ ਸੋਨੀਆ ਨੂੰ ਇੱਕ ਵਧੀਆ ਲੈਪਟਾਪ ਲੈ ਦਿੱਤਾ ਸੀ, ਕਿਉਂਕਿ ਉਹਨੂੰ ਕੰਪਿਊਟਰ ਦੀ ਕਾਫੀ ਜਾਣਕਾਰੀ ਸੀ ਤੇ ਸੋਨੀਆ ਘਰ ਦੇ ਵਿੱਚ ਆਨਲਾਈਨ ਕੰਮ ਕਰਦੀ ਆ। ਸੋਨੂੰ ਟੈਕਸੀ ਚਲਾਉਂਦਾ, ਪਹਿਲਾਂ ਵੀ ਬਹੁਤ ਮਿਹਨਤੀ ਸੀ ਉਹ, ਥੋੜ੍ਹੇ ਟਾਈਮ ਦੇ ਵਿੱਚ ਹੀ ਉਹ ਕਾਫੀ ਪੈਸਾ ਕਮਾ ਲੈਂਦੇ ਆ। ਫਿਰ ਉਹ ਉਸ ਜਗ੍ਹਾ ਤੋਂ ਬਦਲ ਕੇ ਇੱਕ ਵਧੀਆ ਜਗ੍ਹਾ 'ਤੇ ਆਪਣਾ ਇੱਕ ਫਲੈਟ ਲੈਂਦੇ ਆ, ਉਹਦੇ ਵਿੱਚ ਰਹਿਣਾ ਸ਼ੁਰੂ ਕਰਦੇ ਆ ਤੇ ਦੋਨੋਂ ਜਣੇ ਰਲ ਕੇ ਆਪਣੀ ਜ਼ਿੰਦਗੀ ਨੂੰ 4-5 ਸਾਲਾਂ ਦੇ ਵਿੱਚ ਹੀ ਬਦਲ ਲੈਂਦੇ ਆ, ਕਿਉਂਕਿ ਪੈਸਾ ਕਮਾਉਣਾ ਕੋਈ ਔਖਾ ਨਹੀਂ ਜੇ ਪਤੀ ਪਤਨੀ ਇੱਕ ਦੂਜੇ ਦਾ ਸਾਥ ਦੇਣ। ਬਾਕੀ ਦੋਨੋਂ ਪੜ੍ਹੇ ਲਿਖੇ ਸੀ। ਠੀਕ ਆ, ਸਾਡੀ ਜ਼ਿੰਦਗੀ ਦੇ ਵਿੱਚ ਸਮਾਂ ਹੁੰਦਾ, ਕਈ ਵਾਰੀ ਸਾਨੂੰ ਛੋਟਾ ਕੰਮ ਕਰਨਾ ਪੈ ਜਾਂਦਾ। ਵੈਸੇ ਮੈਂ ਕਿਸੇ ਕੰਮ ਨੂੰ ਛੋਟਾ ਜਾਂ ਵੱਡਾ ਨਹੀਂ ਮੰਨਦੀ, ਫਿਰ ਵੀ ਚਲੋ ਇਹ ਹੁੰਦਾ ਵੀ ਐਜੂਕੇਟਡ ਲੋਕ ਆ ਜਿਹੜੇ ਉਹ ਇਹਨਾਂ ਕੰਮਾਂ ਨੂੰ ਇਹ ਸਮਝਦੇ ਹੁੰਦੇ ਆ ਵੀ ਇਹ ਛੋਟੇ ਕੰਮ ਆ, ਪਰ ਮਿਹਨਤ ਦੀ ਕਮਾਈ ਹੀ ਬਰਕਤ ਲਿਆਉਂਦੀ ਆ। ਜਿਵੇਂ ਸੋਨੂੰ ਤੇ ਸੋਨੀਆ ਦੀ ਜ਼ਿੰਦਗੀ ਬਦਲੀ, ਉਹਨਾਂ ਨੇ ਆਪਣੀ ਮਿਹਨਤ ਨਾਲ ਬਦਲੀ। ਵੀ ਕੋਈ ਵੀ ਇਨਸਾਨ ਕਦੋਂ ਵੀ ਕਿਸੇ ਦੀ ਜ਼ਿੰਦਗੀ ਵਿੱਚ ਆ ਕੇ ਉਹਦੀ ਜ਼ਿੰਦਗੀ ਬਦਲ ਸਕਦਾ। ਜੇ ਕੋਈ ਆਦਮੀ ਚੰਗਾ ਤਾਂ ਉਹਦੀ ਜ਼ਿੰਦਗੀ ਚੰਗੇ ਪਾਸੇ ਚਲੀ ਜਾਂਦੀ ਆ, ਤੇ ਜੇ ਕੋਈ ਮਾੜਾ ਤਾਂ ਫਿਰ ਸਾਨੂੰ ਪਤਾ ਉਹਦੇ ਨਤੀਜੇ ਮਾੜੇ ਹੁੰਦੇ ਆ। ਪਰ ਸੋਨੂੰ ਤੇ ਸੋਨੀਆ ਇੱਕ ਦੂਜੇ ਨਾਲ ਬਹੁਤ ਖੁਸ਼ ਨੇ ਤੇ ਉਹਨਾਂ ਦੀ ਜ਼ਿੰਦਗੀ ਬਹੁਤ ਸੋਹਣੀ ਲੰਘ ਰਹੀ ਆ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ? ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।